ਸਤਿ ਸ਼੍ਰੀ ਅਕਾਲ ਦੋਸਤੋ। ਸੁਪਨੇ। ਹੱਥੀਂ ਚੂੜਾ, ਸਿਰ 'ਤੇ ਗੋਟੇ ਵਾਲੀ ਚੁੰਨੀ ਦਾ ਲੰਮਾ ਸਾਰਾ ਘੁੰਡ, ਪੈਰੀਂ ਝਾਂਜਰਾਂ ਤੇ ਪੰਜੇਬਾਂ, ਹੱਥਾਂ 'ਤੇ ਬੂਟਿਆਂ ਵਾਲੀ ਮਹਿੰਦੀ ਤੇ ਕਲੀਰੇ, ਤੇ ਹੋਰ ਵੀ ਕਿੰਨਾ ਕੁਝ। ਨਿੱਕੀ ਉਮਰੇ ਵਿਆਹ ਦਿੱਤੀ ਗਈ ਨੇ ਜਦੋਂ ਪਹਿਲੀ ਵਾਰ ਅਗਲੇ ਘਰ ਦੀਆਂ ਬਰੂਹਾਂ ਟੱਪੀਆਂ ਤਾਂ ਗ੍ਰਹਿਸਤ ਦਾ ਕੀ ਮਤਲਬ ਹੁੰਦੈ, ਉੱਕਾ ਈ ਨਹੀਂ ਪਤਾ ਸੀ। ਪਹਿਲੀ ਵਾਰ ਜਦੋਂ ਇਹਨਾਂ ਘੁੰਡ ਚੁੱਕ ਗੱਲ ਕਰਨੀ ਚਾਹੀ ਤਾਂ ਛੇਤੀ ਨਾਲ ਹੱਥ ਛੁਡਾ ਪਰ੍ਹਾਂ ਨੁੱਕਰੇ ਲੱਗ ਗਈ। ਫਿਰ ਇਹਨਾਂ ਪਿਆਰ ਨਾਲ ਸੈਂਤ ਮਾਰ ਕੋਲ ਸੱਦ, ਉੱਤੇ ਚਾਦਰ ਪਾ ਸਵਾ ਦਿੱਤਾ। ਫਿਰ ਜਦੋਂ ਮਾੜਾ-ਮੋਟਾ ਹਾਂ-ਹੁੰਗਾਰਾ ਜਿਹਾ ਭਰਨਾ ਸ਼ੁਰੂ ਕੀਤਾ ਤਾਂ ਇੱਕ ਦਿਨ ਸਾਗ ਚੀਰਦੀ ਦੇ ਕੋਲ ਆ ਕੇ ਪੁੱਛਣ ਲੱਗੇ ਕਿ ਕਿਤੇ ਬਾਹਰ ਵਾਂਢੇ ਜਾਣ ਨੂੰ ਜੀਅ ਕਰਦਾ ਏ ਤਾਂ ਦੱਸ। ਮੇਰਾ ਚਾਚਾ ਫ਼ੌਜ ਵਿੱਚ ਸੀ। ਜਦੋਂ ਪਿੰਡ ਆਉਂਦਾ, ਹਮੇਸ਼ਾ ਡਲਹੌਜ਼ੀ ਦੀਆਂ ਗੱਲਾਂ ਕਰਿਆ ਕਰਦਾ। ਪਤਾ ਨਹੀਂ ਕਿਵੇਂ ਉਸ ਦਿਨ ਚੇਤਾ ਆ ਗਿਆ, ਆਪ ਮੁਹਾਰੇ ਹੀ ਮੂੰਹੋਂ "ਹਾਂ, ਡਲਹੌਜ਼ੀ ਜਾਣ ਨੂੰ ਬੜਾ ਜੀਅ ਕਰਦੈ।" ਇਹਨਾਂ ਅਗਲੇ ਦਿਨ ਪੁੱਛ ਲਿਆ, ਪਰ ਬਾਪੂ-ਬੇਬੇ ਹੁਰਾਂ ਨੇ ਸਾਫ਼ ਨਾਂਹ ਕਰ ਦਿੱਤੀ। ਉਸ ਮਗਰੋਂ ਮੈਨੂੰ ਸਾਰਾ ਕੁਝ ਭੁੱਲ-ਭੁਲਾ ਗਿਆ, ਪਰ ਇਹਨਾਂ ਡਲਹੌਜ਼ੀ ਵਾਲੀ ਗੱਲ ਚੇਤੇ ਰੱਖੀ। ਸੁਫ਼ਨ ਫੇਰ ਇੱਕ ਦਿਨ ਘਰੇ ਬਲੈਕ ਐਂਡ ਵਾਈਟ ਟੀਵੀ ਲੈ ਆਂਦਾ। ਫੇਰ ਚਿੱਤਰਹਾਰ, ਰੰਗੋਲੀ, ਸੰਦਲੀ ਪੈੜਾਂ, ਸ਼ਨਿੱਚਰਵਾਰ ਐਤਵਾਰ ਨੂੰ ਕਦੇ-ਕਦੇ ਆਉਂਦੀ ਪੰਜਾਬੀ ਫ਼ਿਲਮ, ਸਾਰਾ ਕੁਝ ਬੱਸ ਪਰਦੇ ਪਿੱਛੇ ਲੁਕ ਓਹਲੇ ਹੋ ਕੇ ਵੇਖਣਾ ਪੈਂਦਾ। ਸਾਰੇ ਜਾਣੇ ਇਕੱਠੇ ਜੋ ਬੈਠ ਕੇ ਵੇਖ ਰਹੇ ਹੁੰਦੇ। ਫੇਰ ਕੁਝ ਅਰਸੇ ਮਗਰੋਂ ਬੇਬੇ-ਬਾਪੂ ਅੱਗੜ-ਪਿਛੜੇ ਹੀ ਜਹਾਨੋਂ ਤੁਰ ਗਏ। ਕੁਝ ਮਹੀਨਿਆਂ ਮਗਰੋਂ ਪਿਛਲੇ ਪਿੰਡੋਂ ਵੀ ਸੁਨੇਹਾ ਆ ਗਿਆ। ਪਿਛਲੀ ਪੀੜ੍ਹੀ ਨਾਲ ਬੱਝੀ ਗੰਢ ਵੀ ਖੁੱਲ੍ਹ ਗਈ। ਨਿਆਣੇ ਜੁਆਨ ਹੋਣ ਲੱਗੇ, ਜ਼ਿੰਮੇਵਾਰੀਆਂ ਵਧ ਗਈਆਂ। ਫੇਰ ਪਤਾ ਹੀ ਨਾ ਲੱਗਾ ਕਦੋਂ ਪੜ੍ਹਾਈਆਂ ਪੂਰੀਆਂ ਕਰ ਆਪੋ-ਆਪਣੀ ਮੰਜ਼ਿਲ ਵੱਲ ਵਧ ਕੇ ਉਡਾਰੀ ਮਾਰ ਗਏ ਤੇ ਅਸੀਂ ਦੋਵੇਂ ਕੱਲੇ-ਕਾਰੇ ਰਹਿ ਗਏ। ਸਾਰੀ ਦਿਹਾੜੀ ਗਲੀ ਵਿੱਚ ਬੈਠੇ ਬਾਹਰ ਦੇ ਖੇਡਦੇ ਜਵਾਕ ਵੇਖਦੇ ਰਹਿੰਦੇ। ਇਹਨਾਂ ਦੀ ਸਾਹ ਦੀ ਤਕਲੀਫ਼ ਵਧ ਗਈ। ਡਾਕਟਰ ਸਵੇਰ ਦੀ ਸੈਰ ਬੰਦ ਕਰ ਦਿੱਤੀ। ਇੱਕ ਦਿਨ ਅੱਧੀ ਰਾਤ ਨੂੰ ਜਾਗ ਖੁੱਲ੍ਹੀ ਤਾਂ ਦੇਖਿਆ ਇਕੱਲੇ ਬੈਠੇ ਟੀਵੀ ਦੇਖ ਰਹੇ ਸਨ। ਇੱਕ ਡਾਕੂਮੈਂਟਰੀ ਫ਼ਿਲਮ ਵਿੱਚ ਡਲਹੌਜ਼ੀ ਸ਼ਹਿਰ ਦੀ ਸੈਰ ਕਰਵਾਈ ਜਾ ਰਹੀ ਸੀ। ਅਗਲੇ ਦਿਨ ਪਤਾ ਨਹੀਂ ਕੀ ਸੁੱਝਿਆ, ਸਵਖ਼ਤੇ ਹੀ ਬਾਹਰ ਨਿਕਲ ਗਏ। ਵਾਪਸ ਮੁੜੇ ਤਾਂ ਹੱਥ ਵਿੱਚ ਕਾਗਜ਼ ਦੇ ਦੋ ਟੋਟੇ ਸਨ। ਪੁੱਛਿਆ ਤਾਂ ਆਖਣ ਲੱਗੇ, "ਤਿਆਰੀ ਖਿੱਚ ਲੈ, ਬੱਸ ਟੈਕਸੀ ਅੱਪੜ ਜਾਣੀ ਐ ਥੋੜ੍ਹੇ ਚਿਰ ਨੂੰ, ਆਪਾਂ ਡਲਹੌਜ਼ੀ ਜਾਣੈ। ਚਿਰਾਂ ਤੋਂ ਲਮਕਦੀ ਹੋਈ ਕੋਈ ਆਪਣੀ ਖ਼ਵਾਹਿਸ਼ ਪੁਗਾਉਣੀ ਐ।" ਥੋੜ੍ਹੇ ਚਿਰ ਮਗਰੋਂ ਚੰਡੀਗੜ੍ਹੋਂ ਤੁਰੀ ਟੈਕਸੀ ਹੁਸ਼ਿਆਰਪੁਰ ਹੁੰਦੀ ਹੋਈ ਡਲਹੌਜ਼ੀ ਵੱਲ ਨੂੰ ਵਧ ਰਹੀ ਸੀ। ਪੁੱਛ ਲਿਆ ਕਿ ਜੇ ਉੱਚੀਆਂ ਪਹਾੜੀਆਂ ਵਿੱਚ ਸਾਹ ਦੀ ਤਕਲੀਫ਼ ਵਧ ਗਈ, ਫੇਰ ਕੀ ਕਰਾਂਗੇ? ਮੇਰੇ ਸਿਰ ਹੇਠ ਆਪਣੀ ਬਾਂਹ ਦਿੰਦੇ ਹੋਏ ਆਖਣ ਲੱਗੇ ਕਿ ਤੂੰ ਨਾਲ ਐ ਨਾ ਮੇਰੇ, ਕੁਝ ਨਹੀਂ ਹੁੰਦਾ ਮੇਰੇ ਸਾਹਾਂ ਦੀ ਲੜੀ ਨੂੰ। ਫਿਰ ਨਿਆਣਿਆਂ ਦੀ ਅਕਸਰ ਆਖੀ ਜਾਂਦੀ ਚੇਤੇ ਕਰ ਬੋਲ ਪਏ, ਸਾਰੇ ਆਖਦੇ ਨੇ ਕਿ ਅਸੀਂ ਬੁੱਢੇ ਹੋ ਗਏ ਆਂ। ਕਮਲਿਆਂ ਨੂੰ ਕੌਣ ਸਮਝਾਵੇ ਕਿ ਬੁੱਢੇ ਇਨਸਾਨ ਹੁੰਦੇ ਨੇ, ਨਾ ਕਿ ਉਹਨਾਂ ਦੇ ਸੁਪਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸੋ।